ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਤੇ ਮੈਂ Buta Kotli. ਅੱਜ ਦੀ ਵੀਡੀਓ 'ਚ 6 ਮਸ਼ੀਨਰੀਆਂ ਲੈ ਕੇ ਆਏ ਆ ਵਿਕਾਊ ਬਾਈ। ਛੇਆਂ ਦੇ ਵਿੱਚੋਂ ਪੰਜ ਟਰੈਕਟਰ ਵਿਕਾਊ ਆ, ਇੱਕ ਟਰਾਲੀ ਵਿਕਾਊ ਆ। ਕਿਸੇ ਵੀ ਭਰਾ ਨੇ ਛੇਆਂ ਮਸ਼ੀਨਰੀਆਂ ਦੇ ਵਿੱਚੋਂ ਕੋਈ ਵੀ ਮਸ਼ੀਨਰੀ ਖਰੀਦਣੀ ਹੁੰਦੀ ਆ ਤੇ ਬਾਈਆਂ ਦਾ ਥੱਲੇ ਸਕਰੀਨ ਤੇ ਕੱਲੀ ਕੱਲੀ ਮਸ਼ੀਨਰੀ ਵਾਲੇ ਦਾ ਹੁੰਦਾ ਨੰਬਰ, ਤੇ ਲਾ ਲਿਓ ਬਾਈ ਬਾਈਆਂ ਨੂੰ ਫੋਨ। ਤੇ ਕਿਸੇ ਵੀ ਭਰਾ ਨੇ ਕੋਈ ਵੀ ਖੇਤੀਬਾੜੀ ਦੀ ਮਸ਼ੀਨਰੀ ਵੇਚਣੀ ਆ ਤੇ ਆਪਾਂ ਆਪਣੇ Buta Kotli ਚੈਨਲ ਤੇ ਫ੍ਰੀ ਦੱਸਦੇ ਆ। ਕੋਈ ਵੀ ਭਰਾ ਨੇ ਕੋਈ ਵੀ ਸੰਦਾ ਵੇਚਣਾ, ਆਪਾਂ ਫ੍ਰੀ ਦੱਸਦੇ ਆ, ਭੇਜ ਦਿਆ ਕਰੋ। ਆਪਣਾ ਉੱਪਰ ਨੰਬਰ ਲੱਗਿਆ, ਕਿਸੇ ਵੀ ਭਰਾ ਨੇ ਉੱਪਰਲਾ ਨੰਬਰ ਮੇਰਾ ਤੇ ਥੱਲੜਾ ਨੰਬਰ ਬਾਈ ਸਵਰਾਜ ਟਰੈਕਟਰ ਵਾਲੇ ਦਾ, ਉੱਪਰ ਨੰਬਰ ਆਪਣਾ ਲੱਗਿਆ। ਕਿਸੇ ਵੀ ਭਰਾ ਨੇ ਕੋਈ ਵੀ ਖੇਤੀਬਾੜੀ ਦਾ ਸੰਦਾ ਵੇਚਣਾ, ਸਾਰਾ ਉਹਦਾ ਐਡਰੈਸ ਭੇਜ ਦਿਆ ਕਰੋ, ਫੋਟੋਆਂ ਭੇਜ ਦਿਆ ਕਰੋ ਪੰਜ ਚਾਰ, ਜਾਂ ਉਹਦੀ ਵੀਡੀਓ ਬਣਾ ਕੇ ਭੇਜ ਦਿਆ ਕਰੋ, ਤੇ ਆਪਾਂ ਫ੍ਰੀ ਦੱਸਦੇ ਆਂ Buta Kotli ਚੈਨਲ ਤੇ ਬਾਈ, ਕਿਸੇ ਵੀ ਭਰਾ ਨੇ ਕੋਈ ਵੀ ਸੰਦਾ ਵੇਚਣਾ ਹੁੰਦਾ। ਤੇ ਆਹ ਟਰੈਕਟਰ ਬਾਈ ਸਾਰੇ ਭਰਾ ਦੇਖ ਲਓ, ਕਿਸੇ ਵੀ ਭਰਾ ਨੇ ਸਵਰਾਜ ਟਰੈਕਟਰ ਲੈਣਾ ਹੋਵੇ 855, ਸਾਰੇ ਭਰਾ ਦੇਖ ਲਓ, 2015 ਮਾਡਲ ਆ ਤੇ ਪੰਜਾਬ ਨੰਬਰ ਆ, ਤੇ ਚਾਰੇ ਟਾਇਰ 85 90 ਪੈਸੇ ਪਏ ਆ ਬਾਈ। ਕਿਸੇ ਵੀ ਭਰਾ ਨੇ ਲੈਣਾ ਹੋਵੇ 855 ਸਵਰਾਜ ਟਰੈਕਟਰ, ਤੇ ਬਹੁਤ ਵਧੀਆ ਟਰੈਕਟਰ ਆ, ਕੰਡੀਸ਼ਨ ਤੇ ਦੇਖਣ ਨੂੰ ਲੱਗਦਾ ਬਾਈ। ਤੇ 902 ਘੰਟੇ ਚੱਲਿਆ, 902 ਘੰਟੇ ਓਰੀਜਨਲ ਚੱਲਿਆ ਟਰੈਕਟਰ। ਤੇ ਮਲੇਰਕੋਟਲਾ ਏਰੀਏ ਟਰੈਕਟਰ ਖੜਾ ਬਾਈ। ਕਿਸੇ ਵੀ ਭਰਾ ਨੇ ਟਰੈਕਟਰ ਲੈਣਾ ਹੋਵੇ, ਇਹ 855 ਮਲੇਰਕੋਟਲਾ ਏਰੀਏ 'ਚ ਖੜਾ ਬਾਈ। ਕਿਸੇ ਵੀ ਭਰਾ ਨੇ ਲੈਣਾ ਹੋਵੇ ਟਰੈਕਟਰ ਤੇ ਬਾਈ ਕਹਿੰਦਾ 5 ਲੱਖ ਤੇ 50 ਹਜ਼ਾਰ ਦੇ ਆਸੇ-ਪਾਸੇ ਟਰੈਕਟਰ ਦੇਊਂਗਾ ਬਾਈ। ਸਾਰੇ ਪਾਸੋਂ ਟਰੈਕਟਰ ਓਕੇ ਆ। ਕਿਸੇ ਵੀ ਭਰਾ ਨੇ ਟਰੈਕਟਰ ਲੈਣਾ ਹੋਵੇ, ਬਾਈ ਕਹਿੰਦਾ ਵਾਹ ਕੇ ਚੈੱਕ ਕਰਕੇ ਟਰੈਕਟਰ ਲੈ ਜਾਓ, ਸਾਰੇ ਪਾਸੋਂ ਟਰੈਕਟਰ ਓਕੇ ਆ ਬਾਈ। ਤੇ ਬਾਈ ਦਾ ਫੋਨ ਨੰਬਰ ਆ ਥੱਲੇ ਸਕਰੀਨ ਤੇ ਟਰੈਕਟਰ ਵਾਲੇ ਦਾ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ, ਕਿਸੇ ਵੀ ਭਰਾ ਨੇ ਫਾਰਮਟ੍ਰੈਕ 60 ਦਾ ਲੈਣਾ ਹੋਵੇ ਟਰੈਕਟਰ, ਸਾਰੇ ਭਰਾ ਦੇਖ ਲਓ। ਕਿਸੇ ਵੀ ਭਰਾ ਨੇ ਬਾਈ ਫਾਰਮਟ੍ਰੈਕ 60 ਦਾ ਟਰੈਕਟਰ ਲੈਣਾ ਹੋਵੇ ਤੇ 1998 ਮਾਡਲ ਆ ਤੇ ਪੰਜਾਬ ਨੰਬਰ ਆ, ਤੇ ਮਗਰਲੇ ਟਾਇਰ ਨਵੇਂ ਆ ਤੇ ਮੂਹਰਲੇ ਬਾਈ 50 ਕੁ ਪੈਸੇ ਆ। ਕਿਸੇ ਵੀ ਭਰਾ ਨੇ ਬਾਈ ਫਾਰਮਟ੍ਰੈਕ 60 ਦਾ ਟਰੈਕਟਰ ਲੈਣਾ ਹੋਵੇ ਤੇ ਇਹ ਪਿੰਡ ਸੇਖਵਾਂ ਟਰੈਕਟਰ ਖੜਾ ਤਲਵੰਡੀ ਭਾਈ ਦੇ ਕੋਲੇ, ਤੇ ਜ਼ਿਲ੍ਹਾ ਫਿਰੋਜ਼ਪੁਰ ਚ ਆਉਂਦਾ ਪਿੰਡ ਬਾਈ ਸੇਖਵਾਂ, ਸੇਖਵਾਂ ਪਿੰਡ ਖੜਾ ਟਰੈਕਟਰ ਬਾਈ। ਕਿਸੇ ਵੀ ਭਰਾ ਨੇ ਬਾਈ ਲੈਣਾ ਹੋਵੇ ਟਰੈਕਟਰ ਫਾਰਮਟ੍ਰੈਕ 60 ਦਾ, ਤੇ ਇਹ ਪਿੰਡ ਸੇਖਵਾਂ ਖੜਾ ਬਾਈ। ਤੇ ਬਾਈ ਕਹਿੰਦਾ 1 ਲੱਖ ਤੇ 75 ਹਜ਼ਾਰ ਦੇ ਆਸੇ-ਪਾਸੇ ਮੈਂ ਟਰੈਕਟਰ ਦੇ ਦੂੰਗਾ ਬਾਈ। ਕਿਸੇ ਵੀ ਭਰਾ ਨੇ ਬਾਈ ਟਰੈਕਟਰ ਲੈਣਾ ਹੋਵੇ ਫਾਰਮਟ੍ਰੈਕ 60 ਦਾ, ਤੇ ਬਾਈ ਦਾ ਫੋਨ ਨੰਬਰ ਥੱਲੇ ਸਕਰੀਨ ਤੇ ਆ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ, ਕਿਸੇ ਵੀ ਭਰਾ ਨੇ ਲੈਣਾ ਹੋਵੇ ਸਵਰਾਜ 855, ਸਾਰੇ ਭਰਾ ਦੇਖ ਲਓ ਬਾਈ, ਉੱਚਾ ਮਾਡਲ ਟਰੈਕਟਰ ਆ, ਪੂਰਾ ਵਧੀਆ ਟਰੈਕਟਰ ਆ। ਕਿਸੇ ਵੀ ਭਰਾ ਨੇ ਲੈਣਾ ਹੋਵੇ ਸਵਰਾਜ 855, ਇਹ 2021 ਮਾਡਲ ਆ ਤੇ ਪੰਜਾਬ ਨੰਬਰ ਆ ਤੇ ਚਾਰੇ ਟਾਇਰ ਬਾਈ ਨਵੇਂ ਆ। ਕਿਸੇ ਵੀ ਭਰਾ ਨੇ ਬਾਈ ਟਰੈਕਟਰ ਲੈਣਾ ਹੋਵੇ ਤੇ ਪੂਰਾ ਬਾਈ ਕਹਿੰਦਾ ਸੋਹਣਾ ਤੇ ਸ਼ਿੰਗਾਰਿਆ ਵਾ ਟਰੈਕਟਰ ਆ ਬਾਈ। ਤੇ ਹੁਸ਼ਿਆਰਪੁਰ ਏਰੀਏ 'ਚ ਖੜਾ, ਏਰੀਆ ਹੁਸ਼ਿਆਰਪੁਰ 'ਚ ਖੜਾ ਬਾਈ, ਏਰੀਆ ਹੁਸ਼ਿਆਰਪੁਰ 'ਚ ਟਰੈਕਟਰ ਖੜਾ ਇਹ। ਕਿਸੇ ਵੀ ਭਰਾ ਨੇ ਬਾਈ ਟਰੈਕਟਰ ਲੈਣਾ ਹੋਵੇ 855 ਤੇ ਬਾਈ ਕਹਿੰਦਾ 6 ਲੱਖ ਤੇ 50,000 ਦੇ ਆਸੇ-ਪਾਸੇ ਟਰੈਕਟਰ ਦੇਊਂਗਾ ਬਾਈ। ਸਾਰੇ ਪਾਸਿਓਂ ਬਾਈ ਕਹਿੰਦਾ ਟਰੈਕਟਰ ਓਕੇ, 855 ਜਮਾਂ ਨਵੀਂ ਕੰਡੀਸ਼ਨ 'ਚ ਪਿਆ ਟਰੈਕਟਰ ਬਾਈ। ਕਿਸੇ ਵੀ ਭਰਾ ਨੇ ਬਾਈ ਟਰੈਕਟਰ ਲੈਣਾ ਹੋਵੇ 855 ਤੇ ਬਾਈ ਦਾ ਸਕਰੀਨ ਤੇ ਥੱਲੇ ਨੰਬਰ ਆ ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ, ਕਿਸੇ ਵੀ ਭਰਾ ਨੇ ਲੈਣਾ ਹੋਵੇ ਫਾਰਮਟਰੈਕ 60 ਦਾ, ਸਾਰੇ ਭਰਾ ਦੇਖ ਲਓ। ਕਿਸੇ ਵੀ ਭਰਾ ਨੇ ਬਾਈ ਫਾਰਮਟਰੈਕ 60 ਦਾ ਲੈਣਾ ਹੋਵੇ ਟਰੈਕਟਰ, 1999 ਮਾਡਲ ਆ ਤੇ ਹਰਿਆਣਾ ਨੰਬਰ ਆ ਤੇ ਚਾਰੇ ਟਾਇਰ 35-40 ਪੈਸੇ ਟਾਇਰ ਆ ਬਾਈ। ਸਾਰੇ ਭਰਾ ਦੇਖ ਲਓ। ਕਿਸੇ ਵੀ ਭਰਾ ਨੇ ਬਾਈ ਫਾਰਮਟਰੈਕ 60 ਦਾ ਲੈਣਾ ਹੋਵੇ ਤੇ ਏਰੀਆ ਮਲੇਰਕੋਟਲਾ, ਮਲੇਰਕੋਟਲਾ ਏਰੀਆ 'ਚ ਟਰੈਕਟਰ ਖੜਾ ਬਾਈ। ਤੇ ਬਾਈ ਕਹਿੰਦਾ 1 ਲੱਖ ਤੇ 25,000 ਦੇ ਆਸੇ-ਪਾਸੇ ਟਰੈਕਟਰ ਮੈਂ ਦੇ ਦੂੰਗਾ ਬਾਈ। ਤੇ ਬਾਈ ਦਾ ਫੋਨ ਨੰਬਰ ਆ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ, ਕਿਸੇ ਵੀ ਭਰਾ ਨੇ ਲੈਣਾ ਹੋਵੇ ਜੋਹਨਡੀਅਰ, ਸਾਰੇ ਭਰਾ ਦੇਖ ਲਓ। ਕਿਸੇ ਵੀ ਭਰਾ ਨੇ ਬਾਈ ਜੋਹਨਡੀਅਰ 52.4 ਲੈਣਾ ਹੋਵੇ ਟਰੈਕਟਰ, ਇਹ ਜੋਹਨਡੀਅਰ 52.4 ਟਰੈਕਟਰ ਆ ਬਾਈ ਤੇ 2012 ਮਾਡਲ ਆ, 2012 ਮਾਡਲ ਆ ਤੇ ਪੰਜਾਬ ਨੰਬਰ ਆ। ਕਿਸੇ ਵੀ ਭਰਾ ਨੇ ਬਾਈ ਟਰੈਕਟਰ ਲੈਣਾ ਹੋਵੇ ਜੋਹਨਡੀਅਰ ਤੇ ਚਾਰੇ ਟਾਇਰ ਨਵੇਂ ਆ, ਸਾਰੇ ਭਰਾ ਦੇਖ ਲਓ। ਕਿਸੇ ਵੀ ਭਰਾ ਨੇ ਬਾਈ ਟਰੈਕਟਰ ਲੈਣਾ ਹੋਵੇ ਜੋਹਨਡੀਅਰ, 4 ਲੱਖ ਤੇ 30,000 ਦੇ ਆਸੇ-ਪਾਸੇ ਬਾਈ ਕਹਿੰਦਾ ਮੈਂ ਟਰੈਕਟਰ ਦੇ ਦੂੰਗਾ। ਸਾਰੇ ਪਾਸੇ ਟਰੈਕਟਰ ਬਾਈ ਓਕੇ ਆ, ਵਾਹ ਕੇ ਚੈੱਕ ਕਰਕੇ ਮੇਰੇ ਘਰੋਂ ਬਾਈ ਕਹਿੰਦਾ ਟਰੈਕਟਰ ਲੈ ਜਾਓ। ਸਾਰੇ ਪਾਸੋਂ ਟਰੈਕਟਰ ਬਾਈ ਓਕੇ ਆ। ਕਿਸੇ ਵੀ ਭਰਾ ਨੇ ਬਾਈ ਜੋਹਨਡੀਅਰ ਟਰੈਕਟਰ ਲੈਣਾ ਹੋਵੇ ਤੇ ਬਾਈ ਦਾ ਸਕਰੀਨ ਤੇ ਥੱਲੇ ਨੰਬਰ ਆ ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ, ਕਿਸੇ ਵੀ ਭਰਾ ਨੇ ਲੈਣੀ ਹੋਵੇ ਟਰਾਲੀ, ਸਾਰੇ ਭਰਾ ਦੇਖ ਲਓ। ਕਿਸੇ ਭਰਾ ਨੇ ਬਾਈ ਟਰਾਲੀ ਲੈਣੀ ਹੋਵੇ, ਇਹ 12-6 ਟਰਾਲੀ ਆ, 6 ਫੁੱਟ ਚੌੜੀ ਆ ਤੇ 12 ਫੁੱਟ ਲੰਮੀ ਟਰਾਲੀ ਆ ਬਾਈ, ਜੈਕ ਵਾਲੀ ਟਰਾਲੀ ਆ। ਕਿਸੇ ਵੀ ਭਰਾ ਨੇ ਲੈਣੀ ਹੋਵੇ ਟਰਾਲੀ ਤੇ ਚਾਰੇ ਟਾਇਰ 70-80 ਪੈਸੇ ਟਾਇਰ ਆ ਬਾਈ, ਸਾਰੇ ਭਰਾ ਦੇਖ ਲਓ। ਕਿਸੇ ਭਰਾ ਨੇ ਬਾਈ ਟਰਾਲੀ ਲੈਣੀ ਹੋਵੇ ਜੈਕ ਵਾਲੀ 12 ਫੁੱਟੀ ਤੇ ਬਾਈ ਕਹਿੰਦਾ 2 ਲੱਖ ਤੇ 25,000 ਦੇ ਆਸੇ-ਪਾਸੇ ਟਰਾਲੀ ਦੇਊਂਗਾ ਬਾਈ। ਤੇ ਹੁਸ਼ਿਆਰਪੁਰ ਏਰੀਆ, ਹੁਸ਼ਿਆਰਪੁਰ ਚ ਟਰਾਲੀ ਖੜੀ ਆ ਬਾਈ। ਕਿਸੇ ਵੀ ਭਰਾ ਨੇ ਬਾਈ ਟਰਾਲੀ ਲੈਣੀ ਹੋਵੇ ਤੇ ਬਾਈ ਦਾ ਥੱਲੇ ਸਕਰੀਨ ਤੇ ਨੰਬਰ ਆ ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਤੇ ਅੱਜ ਦੀਆਂ ਵੀਡੀਓ ਆਪਣੇ ਕੋਲੇ ਵਿਕਾਊ ਸੰਦਾਂ ਦੀਆਂ 6 ਸੀਗੀਆਂ ਤੇ 6 ਸੰਦੇ ਦਿਖਾਤੇ ਬਾਈ। ਤੇ ਕੱਲ ਨੂੰ ਆਪਾਂ ਨਵੀਆਂ ਵੀਡੀਓ ਲੈ ਕੇ ਖੇਤੀਬਾੜੀ ਸੰਦਾਂ ਦੀਆਂ ਫੇਰ ਆਵਾਂਗੇ। ਤੇ ਸਾਰਿਆਂ ਨੂੰ ਬਾਈ ਸਤਿ ਸ੍ਰੀ ਅਕਾਲ।